ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਆ ਔਰ ਉਹ ਲੋਕ ਮੰਨੇ ਨੇ। ਔਰ ਕਿਆ ਕਮਾਲ ਦੀ ਗੱਲ ਆ ਕਿ ਢਿੱਲੇ ਜੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ, ਤੇ ਤੁਸੀਂ ਇਹ ਕਹਿ ਦਿਓ ਜੀ ਉਹ ਨਿਮਾਣਾ ਸਿੱਖ ਬਣ ਗਿਆ। ਨਿਮਾਣਾ ਸਿੱਖ ਉਹ ਹੁੰਦਾ ਆ ਜਿਹੜਾ ਖੁਦ ਚੱਲ ਕੇ ਆਵੇ ਕਿ ਮੇਰੇ ਕੋਲੋਂ ਭਾਈ ਗਲਤੀ ਹੋ ਗਈ ਸੀ, ਮੈਨੂੰ ਮਾਫ ਕਰ ਦਿਓ। ਇਹਨੂੰ 9 ਸਾਲ ਪੰਥ ਨੇ ਘਸੀਟ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ। ਇਹ ਨਿਮਾਣੇ ਸਿੱਖ ਨਹੀਂ ਹੈਗੇ, ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜਿਆ ਆ। ਪਠਾਨਕੋਟ ਦੇ ਯੂਥ ਦਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਜਸਪ੍ਰੀਤ ਸਿੰਘ ਰਾਣਾ, ਜਿਹੜਾ ਕਿ ਲਹਿਰ ਤੇ ਚਲਾਉਂਦਾ ਪਗੜੀ ਸੰਭਾਲ ਜੱਟਾ ਹੈ, ਉਹਦੇ ਨਾਲ ਜੁੜੇ ਹੋਏ ਲੋਕ ਨੇ, ਪੱਗਾਂ ਬੰਨਣ ਦਾ ਢੋਂਗ ਕਰਦੇ ਨੇ ਤੇ ਉਸ ਬੰਦੇ ਦੀ ਆ ਕੇ ਮਗਰੋਂ ਪੱਗ ਲਾਉਂਦੇ ਨੇ ਜਿਹਨੂੰ 10 ਬੰਦਿਆਂ ਨੇ ਫੜਿਆ ਆ। ਉਹਨੇ ਹੱਥ 'ਚ ਫੜੀ ਤੇ ਪਿਛਾਂਹ ਲਿਆ ਕੇ ਸੁੱਟੀ ਏ। ਇਹੋ ਜਿਹੇ ਤੁਸੀਂ ਲੋਕ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤੇ ਨੇ ਤੇ ਇੱਕ ਸਵਾਲੀਆ ਚਿੰਨ੍ਹ ਬਣਦਾ ਵੀ ਇਸ ਅਕਾਲੀ ਦਲ ਨੂੰ ਬਚਾ ਕੇ ਕਰਨਾ ਵੀ ਕੀ ਆ ਅਸੀਂ। ਨਾਮ ਰਹਿ ਗਿਆ ਅਕਾਲੀ ਦਲ ਦਾ। ਪਹਿਲਾਂ ਇੱਕ ਨਾਅਰਾ ਆਉਂਦਾ ਸੀ, ਹਮ ਹੈ ਅਕਾਲੀ ਪੰਥ ਕੇ ਵਾਲੀ। ਅੱਜ ਦੇ ਅਕਾਲੀ ਦਲ ਨੂੰ ਇਹ ਬਦਲ ਲੈਣਾ ਚਾਹੀਦਾ। ਇਹਨਾਂ ਨੂੰ ਹੁਣ ਕਹਿ ਦੇਣਾ ਚਾਹੀਦਾ ਵੀ ਹਮ ਆਜ ਕੇ ਅਕਾਲੀ ਬਾਦਲ ਕੇ ਵਾਲੀ, ਇਹਦੋਂ ਅੱਗੇ ਕੁਝ ਨਹੀਂ ਹੈਗੇ। ਔਰ ਸੁਖਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਤੇ ਇਹਨਾਂ ਨੂੰ ਦਿਖ ਗਈ ਤੇ ਹਾਹਾਕਾਰ ਮਚਾ ਲਈ ਵੀ ਜੀ ਵੇਖੋ ਆ ਹੋ ਗਿਆ। ਅੱਜ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ, ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ। ਤੁਹਾਡੇ ਹਿਰਦੇ ਕਾਹਦੇ ਨਾਲ ਵਲੂੰਧਰੇ ਜਾਣੇ ਜਿਹੜੇ ਬੇਅਦਬੀ ਦੇ ਨਾਲ ਨਹੀਂ ਵਲੂੰਧਰੇ ਗਏ ਤੇ ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਤੇ ਤੁਹਾਡੇ ਹਿਰਦੇ ਵਲੂੰਧਰੇ ਗਏ।
ਪਰ ਤੁਹਾਡਾ ਤਾਂ ਮੰਗ ਪੱਤਰ ਤੱਕ ਨਹੀਂ ਸਵੀਕਾਰ ਕੀਤਾ ਗਿਆ, ਦੋਨੇ ਪਾਸੇ ਤੁਸੀਂ ਗਏ ਜੀ।